ਖੁਸ਼ੀ ਦੀ ਗੱਲ ਹੈ ਕਿ ਬੜੇ ਅੱਛੇ ਬਿਜ਼ਨਸਮੈਨ, ਰੀਅਲ ਸਟੇਟ ਦੇ ਕਾਰੋਬਾਰੀ ਔਰ ਅੱਛਾ ਸਮਾਜ ਦੇ ਵਿੱਚ ਪਹਿਲਾਂ ਅ, ਸੇਵਾ ਕਰਦੇ ਆ ਰਹੇ ਸੀ, ਸੋਸ਼ਲ ਵਰਕਰ, ਔਰ ਬੀਐਸਪੀ ਪਾਰਟੀ ਦੇ ਨਾਲ ਵੀ ਇਹਨਾਂ ਦਾ ਸੰਬੰਧ ਰਿਹਾ ਤੇ ਅੱਛੀ ਸੇਵਾ ਉੱਥੇ ਵੀ ਕਰ ਰਹੇ ਸੀ। ਔਰ ਬੀਐਸਪੀ ਨੇ ਇਹਨਾਂ ਨੂੰ ਇੱਥੋਂ ਆਪਣਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਡਿਕਲੇਅਰ ਕੀਤਾ ਇਹਨਾਂ ਦਾ ਪਾਰਟੀ ਵੱਲੋਂ। ਲੇਕਿਨ ਜਿੱਦਾਂ ਕੋਈ ਬੰਦਾ ਇਹ ਮਹਿਸੂਸ ਕਰਦਾ ਵੀ ਸਰਕਾਰ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ ਦੋ ਸਾਲ ਦਾ ਕਾਰਜਕਾਲ ਹੈ, ਉਹ ਇੰਨਾ ਪ੍ਰਭਾਵਸ਼ਾਲੀ ਹੈ ਵੀ ਉਹ ਹਰੇਕ ਆਦਮੀ ਜਦੋਂ ਇਹ ਕਿਸੇ ਕੋ ਸਮਾਜ 'ਚ ਜਾਂਦੇ ਆ, ਵਿਚਰਦੇ ਆ, ਇਹਨਾਂ ਦੇ ਸਾਥੀ ਜਦੋਂ ਮਿਲਦੇ ਆ ਇਹਨਾਂ ਨੂੰ, ਉਹ ਕਹਿੰਦੇ, ਉਹ ਸੁਜੈਸਟ ਕਰਦੇ ਆ ਸਾਰੇ ਰਲ ਕੇ ਵੀ ਨਹੀਂ, ਆਪਾਂ ਇੱਕ ਅੱਛਾ ਸਰਕਾਰ ਕੰਮ ਕਰ ਰਹੀ ਹੈ, ਅਸੀਂ ਆਮ ਆਦਮੀ ਪਾਰਟੀ ਨਾਲ ਮਿਲ ਕੇ, ਸਰਕਾਰ ਵੀ ਅ, ਉਹਨਾਂ ਦੀ ਹੈ, ਅਸੀਂ ਉਹ- ਉਹ ਅੱਛਾ ਕੰਮ ਕਰਨ ਦਾ ਸਾਨੂੰ ਇੱਕ ਮੌਕਾ ਹੈ। ਤੋਂ ਫਿਰ ਸਾਰੇ ਸਾਥੀਆਂ ਦਾ ਕਹਿਣਾ ਵੀ ਮੰਨਣਾ ਪੈਂਦਾ ਪੈਂਦਾ। ਆਪਣੀ ਜਿਹੜੀ ਟੀਮ ਹੁੰਦੀ ਹੈ ਨਾ ਜੀ ਤੁਹਾਡੇ ਨਾਲ, ਉਹ ਤੁਹਾਨੂੰ ਸੁਜੈਸਟ ਕਰਦੀ ਹਮੇਸ਼ਾ ਕਿ ਆਪਾਂ ਕੀ ਕਰਨਾ ਸੀ, ਲੋਕਾਂ ਦੇ ਲੋਕਾਂ ਦੀ ਸੇਵਾ ਕਰਨੀ ਹੈ। ਸਵਾਲ ਇਸ ਵੇਲੇ ਇਸ ਕਰਕੇ ਇਹਨਾਂ ਨੇ ਕੱਲ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੋਲ ਨਾਲ ਜਾ ਕੇ ਇਹਨਾਂ ਨੇ ਉੱਥੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਇਹ ਇੱਥੋਂ ਇਹ ਤੈਅ ਕੀਤਾ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਊਗੇ ਔਰ ਆਪਣੇ ਸਮਾਜ ਦੀ ਸੇਵਾ, ਸਾਰੇ ਸਮਾਜ ਦੀ ਦੇ- ਸੇਵਾ, ਪੰਜਾਬ ਦੀ ਸੇਵਾ, ਆਪਣੇ ਦੇਸ਼ ਦੀ ਸੇਵਾ ਕਰੂਗੇ। ਡਾਕਟਰ ਅੰਬੇਡਕਰ ਸਾਹਿਬ ਨੇ ਜੋ ਇੱਕ ਸੁਪਨਾ ਅ, ਲਿਆ ਭਾਰਤ ਲਈ ਔਰ ਹਰੇਕ ਵਰਗ ਦੇ ਲਈ, ਖਾਸ ਤੌਰ ਤੇ ਦਲਿਤ ਵਰਗ ਦੇ ਲਈ, ਸਾਰੇ ਜਿਹੜੇ ਸਾਡੇ ਜ਼ਮੀਨ ਨਾਲ ਜੁੜੇ ਵਰਗ ਸੀ ਉਹਨਾਂ ਲਈ, ਉਹ ਸੁਪਨੇ ਨੂੰ ਪੂਰਾ ਕਰਨ ਦੇ, ਇਹਨਾਂ ਨੂੰ ਪਤਾ ਵੀ ਅੱਜ ਆਮ ਆਦਮੀ ਪਾਰਟੀ ਉਹ ਸੁਪਨੇ ਨੂੰ ਪੂਰਾ ਕਰ ਰਹੀ ਹੈ ਹਰੇਕ ਵਰਗ ਦੇ ਨੂੰ। ਸੋ ਇਹਨਾਂ ਨੇ ਜਿਹੜਾ ਕੱਲ ਫੈਸਲਾ ਲਿਆ, ਇੱਕ ਵੱਡਾ ਫੈਸਲਾ ਹੈ ਔਰ ਬੜਾ ਸਾਨੂੰ ਇਸ ਫੈਮ- ਫੈਸਲੇ ਦਾ ਮੈਂ ਕਹਿ ਸਕਦਾ ਸਾਰੇ ਸਮਾਜ ਨੂੰ ਬੜਾ ਫਾਇਦਾ ਮਿਲੇਗਾ ਔਰ ਆਮ ਆਦਮੀ ਪਾਰਟੀ ਨੂੰ ਵੀ ਬੜਾ ਬਲ ਮਿਲੇਗਾ। ਮੈਂ ਅ, ਅ, ਰਾਕੇਸ਼ ਸੁਮਨ ਜੀ ਜਿਹੜੇ ਹੈ, ਇਹ ਟਾਂਡਾ ਕਨਸਟੀਚੁਐਂਸੀ ਔਰ ਸ਼ਾਮ ਚੁਰਾਸੀ ਕਨਸਟੀਚੁਐਂਸੀ ਨੂੰ ਬਿਲੋਂਗ ਕਰਦੇ ਆ। ਉੱਥੇ ਇਹਨਾਂ ਦਾ ਪੁਰਾਣਾ ਪਿੰਡ ਹੈ ਔਰ ਕਾਰੋਬਾਰ ਇਹਨਾਂ ਹੁਣ ਕਾਫੀ ਜਗ੍ਹਾ ਕਰ ਰਹੇ ਆ, ਲੇਕਿਨ ਇਹਨਾਂ ਦਾ ਸਮਾਜਿਕ ਆਧਾਰ ਜਿਹੜਾ ਹੈ, ਪੁਰਾਣਾ ਪਿਛੋਕੜ ਜਿਹੜਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੈ ਔਰ ਹਰੇਕ ਅ, ਇਹਨੂੰ ਇਲਾਕੇ ਦਾ ਹਰੇਕ ਬੱਚਾ ਬੱਚਾ ਜਾਣਦਾ।
ਬਹੁਤ thank you ਕਰਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਆਪਣੀ ਪਾਰਟੀ ਦੇ ਵਿੱਚ, ਆਪਣੇ ਪਰਿਵਾਰ, ਆਪਣੇ ਸੰਗਠਨ ਦੇ ਵਿੱਚ ਮਿਲਾਇਆ ਹੈ ਤੇ ਮੈਂ ਆਪਣਾ ਤਨ ਮਨ ਤੋਂ ਪਾਰਟੀ ਦੀ ਸੇਵਾ ਕਰਾਂਗਾ ਔਰ ਮੈਂ ਹੁਣ ਜਿੰਨੇ ਕੁ ਜੋਗਾ ਹੈਗਾ ਪੂਰੀ ਸਪੋਰਟ ਚੱਬੇਵਾਲ ਸਾਹਿਬ ਨੂੰ ਦਿਆਂਗਾ, ਡਾਕਟਰ ਸਾਹਿਬ ਨੂੰ, ਔਰ ਪੂਰਾ ਜ਼ੋਰ ਲਾਵਾਂਗੇ ਕਿ ਸਾਡੇ ਚੱਬੇਵਾਲ ਸਾਹਿਬ ਆ ਇਲੈਕਸ਼ਨ ਜਿੱਤ ਜਾਣ।
ਸਰ, ਕੀ ਕਾਰਨ ਰਹੇ ਵੀ ਤੁਸੀਂ ਜਿਹੜੀ ਆ ਛੱਡ ਕੇ ਆਮ ਆਦਮੀ ਪਾਰਟੀ ਦੇ
ਪਹਿਲਾਂ ਇੱਕ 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 ਸੈਕਿੰਡ, ਇੱਕ ਇੱਕ ਸੈਕਿੰਡ, ਮੈਨੂੰ ਬੋਲਣ ਦਿਓ।
ਅ, ਮੈਂ ਰਾਕੇਸ਼ ਸੁਮਨ ਜੀ ਦਾ ਆਪਣੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਆਪ ਸਭ ਨੂੰ ਪਤਾ ਹੀ ਹੈ ਕਿ ਰਾਕੇਸ਼ ਸੁਮਨ ਜੀ ਅ, ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਨ ਔਰ ਸੁਮਨ ਜੀ ਦੇ ਅ, ਪਾਰਟੀ ਜੁਆਇਨ ਕਰਨ ਦੇ ਨਾਲ, ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਬਲ ਮਿਲਿਆ। ਔਰ ਜਿਸ ਤਰ੍ਹਾਂ ਜਿੰਪਾ ਜੀ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਅ, ਜੋ ਦਲਿਤ ਸਮਾਜ ਪੱਖੀ ਨੀਤੀਆਂ, ਉਸ ਤੋਂ ਪ੍ਰਭਾਵਿਤ ਹੋ ਕੇ ਸੁਮਨ ਜੀ ਨੇ ਅ, ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਖਾਸ ਤੌਰ ਤੇ ਉਹਨਾਂ ਨੀਤੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅੱਜ ਬਿਜਲੀ ਦਾ ਜੋ ਸਭ ਤੋਂ ਵੱਡਾ ਮੁੱਦਾ ਸੀ, ਉਸ ਤੋਂ ਹਰ ਵਰਗ ਜਿਹੜਾ ਉਹ ਖੁਸ਼ ਹੈ, ਖੁਸ਼ ਨਜ਼ਰ ਆਉਂਦਾ। ਔਰ ਉਸ ਤੋਂ ਵੀ ਅੱਗੇ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਅ, ਜਿਸ ਤਰ੍ਹਾਂ ਤਸਵੀਰਾਂ ਵੀ ਹਰ ਆਫਿਸ ਦੇ ਵਿੱਚ ਲੱਗੀਆਂ ਔਰ ਉਹਨਾਂ ਨੀਤੀਆਂ ਤੇ ਲਗਾਤਾਰ ਸਰਕਾਰ ਚੱਲ ਵੀ ਰਹੀ ਹੈ ਔਰ ਉਹਨਾਂ ਨੀਤੀਆਂ ਤਹਿਤ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਵੱਡੇ ਪੱਧਰ ਤੇ ਹੱਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੋ ਏਜੀ ਆਫਿਸ ਦੇ ਵਿੱਚ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਅ, ਮਾਨ ਸਰਕਾਰ ਦੁਆਰਾ ਇੱਕ ਕ੍ਰਾਂਤੀਕਾਰੀ ਜਿਹੜਾ ਕਦਮ ਲਿਆ ਗਿਆ, ਉਹ ਵੀ ਇਹਨਾਂ ਦੇ ਸ਼ਾਮਲ ਹੋਣ ਦਾ ਵੱਡਾ ਕਾਰਨ ਬਣਿਆ, ਕਿਉਂਕਿ ਏਜੀ ਆਫਿਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਾਂ ਪਾਰਲੀਮੈਂਟ ਦੇ ਵਿੱਚ ਕਿਸੇ ਵੀ ਏਜੀ ਆਫਿਸ ਦੇ ਵਿੱਚ ਰਿਜ਼ਰਵੇਸ਼ਨ, ਰਾਖਵਾਂਕਰਨ ਨਹੀਂ ਸੀ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ, ਜਨਰਲ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ ਅਠਵੰਜਾ ਪੋਸਟਾਂ ਜਿਹੜੀਆਂ ਉਹ ਹੋਰ ਰਾਖਵੀਆਂ ਕੀਤੀਆਂ ਗਈਆਂ, ਸੋ ਉਸ ਤੋਂ ਅ, ਤਾਂ ਕਿ ਲਾਅ ਆਫੀਸਰਸ ਬੱਚੇ ਜਿਹੜੇ ਦਲਿਤ ਸਮਾਜ ਚੋਂ ਬਣ ਸਕਣ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਔਰ ਰੈਪਰੈਜ਼ੈਂਟੇਸ਼ਨ ਜਿਹੜੀ ਹੈ ਕੈਬਨਿਟ ਦੇ ਵਿੱਚ ਬਹੁਤ ਵੱਡੀ ਹੈ, ਪੰਜ ਦੇ ਕਰੀਬ ਦਲਿਤ ਮਿਨਿਸਟਰ ਜਿਹੜੇ ਦ- ਦਲਿਤ ਸਮਾਜ ਚੋਂ ਕੈਬਨਿਟ ਮਿਨਿਸਟਰਸ ਨੇ। ਸੋ ਇਹ ਸਾਰੇ ਕੰਬੀਨੇਸ਼ਨਸ ਨੂੰ ਦੇਖਦੇ ਹੋਏ ਅ, ਸਾਰੇ ਜਿਸ ਤਰ੍ਹਾਂ ਸਮਾਜ ਦੇ ਨਾਲ, ਹਰ ਸਮਾਜ ਦੇ ਨਾਲ ਅ, ਉਹਨਾਂ ਦੇ ਜੋ ਅਧਿਕਾਰਾਂ ਦੇ ਲਈ ਲੜਾਈ ਵੀ ਲੜੀ ਜਾ ਰਹੀ ਹੈ ਔਰ ਉਹਨਾਂ ਦੇ ਅਧਿਕਾਰ ਦਿੱਤੇ ਵੀ ਜਾ ਰਹੇ, ਉਸ ਤੋਂ ਪ੍ਰਭਾਵਿਤ ਹੋ ਕੇ ਅ, ਸੁਮਨ ਜੀ ਨੇ ਜੋ ਅੱਜ ਆਮ ਆਮ ਆਦਮੀ ਪਾਰਟੀ ਚ ਆਏ ਆ, ਉਸ ਦੇ ਨਾਲ ਵਾਕਿਆ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਬਲ ਮਿਲਿਆ।
ਪਰ ਸਰ, ਜਿੱਦਾਂ ਤੁਸੀਂ ਰਾਤੋਂ ਰਾਤ ਇੱਕ ਦਿਨ ਦੇ ਵਿੱਚ ਹੀ ਪਾਰਟੀ ਬਦਲ ਕੇ ਕਾਂਗਰਸ ਤੋਂ ਆਮ ਆਦਮੀ ਪਾਰਟੀ ਗਏ ਹੋ, ਇੱਦਾਂ ਦੀ ਇਹਨਾਂ ਦੀ ਕੀ ਮਜਬੂਰੀ ਬਣੀ ਕਿ ਅਹ, ਜਿਸ ਦਿਨ ਪਾਰਟੀ ਦੇ ਅਨਾਉਂਸ, ਇਹਨਾਂ ਦੀ ਟਿਕਟ ਕਾਫੀ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੱਤੀ ਸੀ, ਕਿ ਯਕਦਮ ਕਿਉਂ ਪਾਰਟੀ ਛੱਡ ਕੇ ਦੂਸਰੀ ਪਾਰਟੀ?
ਆ ਦੇਖੋ, ਆਮ ਆਦਮੀ ਪਾਰਟੀ 'ਚ ਮੇਰੇ ਆਉਣ ਦਾ ਕਾਰਨ ਮੈਂ ਬਹੁਤ ਵਾਰ ਦੱਸ ਚੁੱਕਾ ਔਰ ਇਹਨਾਂ ਦੇ ਆਉਣ ਦਾ ਜਿਹੜਾ ਕਾਰਨ ਹੈ, ਉਹ ਉਹਨਾਂ ਨੇ ਪਹਿਲਾਂ ਹੀ ਦੱਸਿਆ ਕਿ ਬੀਐਸਪੀ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਉਹ ਘੁਟਨ ਮਹਿਸੂਸ ਕਰ ਰਹੇ ਸੀ, ਉਹਨਾਂ ਨੂੰ ਸੰਗਠਨ ਜਾਂ ਹੋਰ ਜਿੰਨੀਆਂ ਵੀ ਗਰਾਊਂਡ ਲੈਵਲ ਤੇ ਜਿਹੜਾ ਉਹ ਸਪੋਰਟ ਨਹੀਂ ਸੀ ਕਰ ਰਿਹਾ, ਲੈ ਤੇ ਜ਼ਰੂਰ ਆਉਂਦਾ ਸੀ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਘੁਟਨ ਮਹਿਸੂਸ ਹੋ ਰਹੀ ਸੀ। ਸੋ ਇਸ ਕਰਕੇ ਉਹਨਾਂ ਨੇ ਇੱਕ ਉਸ ਪਾਰਟੀ ਨੂੰ ਚੁਣਿਆ ਜਿਹੜੀ ਪਾਰਟੀ ਦੇਸ਼ ਦੀ ਬਿਹਤਰੀ ਦੇ ਲਈ, ਜਿਹੜੀ ਪਾਰਟੀ ਪੰਜਾਬ ਦੀ ਬਿਹਤਰੀ ਦੇ ਲਈ ਵਧੀਆ ਕੰਮ ਕਰ ਸਕਦੀ ਹੈ। ਇਸ ਲਈ ਸੁਮਨ ਜੀ ਨੇ ਜਿਹੜਾ ਉਹ ਆਮ ਆਦਮੀ ਪਾਰਟੀ ਸੁਮਨ ਜੀ ਜਵਾਬ ਦੇਣਗੇ।
ਸਰ, ਸੁਮਨ ਜੀ ਨੇ ਇਹ ਵੀ ਆਰੋਪ ਲਾਇਆ ਕਿ ਚੋਣ ਪ੍ਰਚਾਰ ਦੇ ਦੌਰਾਨ ਇਹਨਾਂ ਦਾ ਕੋਈ ਸੀਨੀਅਰ
ਸੁਮਨ ਜੀ ਜਵਾਬ।
ਮੈਂ ਮੈਂ ਉਹੀ ਕਹਿ ਰਿਹਾ ਕਿ ਜੋ ਜਵਾਬ ਚੱਬੇਵਾਲ ਸਾਹਿਬ ਨੇ ਦਿੱਤਾ ਹੈ, ਮੈਂ ਵੀ ਇਹੀ ਕਹਿਣਾ ਚਾਹ ਰਿਹਾ। ਅਗਰ ਮੈਂ ਪਾਰਟੀ ਦੇ ਵਿੱਚ ਉੱਥੇ ਸੈਟੀਸਫਾਈਡ ਹੁੰਦਾ ਤੇ ਮੈਂ ਕਦੀ ਵੀ ਇਸ ਪਾਰਟੀ 'ਚ ਨਹੀਂ ਆਉਣਾ ਸੀ। ਦੇਖੋ, ਹਰੇਕ ਪਾਰਟੀ ਦਾ ਮੇਨ ਜੋ ਕੰਮ ਹੈ ਉਹ ਸੋਸ਼ਲ ਵਰਕ ਹੀ ਹੈ, ਪਬਲਿਕ ਦਾ ਕੰਮ ਕਰਨਾ, ਚਾਹੇ ਕੋਈ ਵੀ ਪਾਰਟੀ ਹੋਵੇ।
ਪਰ ਉਸ ਪਾਰਟੀ ਦੇ ਵਿੱਚ ਮੇਰੀ ਟਿਕਟ ਡੇਢ ਦੋ ਮਹੀਨੇ ਪਹਿਲੇ ਅਨਾਉਂਸ ਹੋ ਗਈ। ਮੈਂ ਇਕੱਲਾ ਹੀ ਉੱਥੇ ਘੁੰਮਦਾ ਰਿਹਾ ਫੀਲਡ ਦੇ ਵਿੱਚ ਦੋ ਮਹੀਨੇ ਤੋਂ। ਸੋ ਮੇਰੇ ਨਾਲ ਮੇਰੇ ਰਿਲੇਟਿਵ, ਮੇਰੇ ਚਾਚੇ, ਮਾਮੇ, ਤਾਏ ਸਾਰੇ ਮੇਰੇ ਨਾਲ, ਤੇ ਉਹ ਇੱਦਾਂ ਮੈਨੂੰ ਫੀਲ ਹੋ ਰਿਹਾ ਸੀ ਜਿਵੇਂ ਘਰ ਕੋਈ ਵਿਆਹ ਚੱਲਦਾ ਪਿਆ ਨਾ, ਕੋਈ ਪੋਲੀਟੀਕਲ ਅਫੇਅਰ ਨਹੀਂ ਲੱਗ ਰਿਹਾ ਸੀ। ਤੇ ਜਦ ਮੈਂ ਕਿਸੇ ਸੀਨੀਅਰ ਪਾਰਟੀ ਲੀਡਰ ਨੂੰ ਕਹਿਣਾ ਵੀ ਕਿ ਮੇਰੇ ਨਾਲ ਚੱਲੋ, ਫੀਲਡ 'ਚ ਚੱਲੋ, ਵੀ ਲੋਕ ਕਹਿੰਦੇ ਆ ਤੁਹਾਡੇ ਲੀਡਰ ਕਿੱਥੇ ਆ, ਤੇ ਉਹਨਾਂ ਨੇ ਮੇਰੀ ਸਪੋਰਟ ਹੀ ਨਹੀਂ ਕੀਤੀ।
ਸਰ,
ਮੈਂ ਬਹੁਤ ਬੱਚਿਆਂ ਵਾਂਗੂ ਮਿੰਨਤਾਂ ਤਰਲੇ ਵੀ ਕੀਤੇ ਉਹਨਾਂ ਦੇ, ਜਦ ਕਿਸੇ ਨੇ ਮੇਰੀ ਨਹੀਂ ਸੁਣੀ ਫਿਰ ਮੈਂ ਦੱਸੋ ਕੀ ਕਰਦਾ।
ਤੁਹਾਡੇ ਤੁਹਾਡੇ ਬਾਰੇ ਪਹਿਲਾਂ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਬੋਲਿਆ, ਫਿਰ ਡਾਕਟਰ ਰਾਜਕੁਮਾਰ ਨੇ ਬੋਲਿਆ, ਤੁਸੀਂ ਆਪ ਵੀ ਬੋਲਿਆ।
ਹਾਂਜੀ
ਪਰ ਜਿਹੜੀ ਸੋਸ਼ਲ ਮੀਡੀਆ ਤੇ ਹਾਲੇ ਤੱਕ ਏਅਰ ਆ ਰਹੀਆਂ, ਫਸਟ ਡੇ ਤੋਂ ਤੁਹਾਨੂੰ ਪੈਰਾਸ਼ੂਟ ਕੈਂਡੀਡੇਟ ਕਿਹਾ ਜਾ ਰਿਹਾ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਬੀਐਸਪੀ ਦੇ ਵਿੱਚ ਸਿਰਫ ਤੁਸੀਂ ਨੀ ਆਧਾਰ ਤੁਹਾਨੂੰ ਟਿਕਟ ਦਿੱਤੀ ਗਈ ਹੈ ਕਿਸੇ ਅਪਰੋਚ ਦੇ ਆਧਾਰ ਤੇ ਜੋ ਹਿਊਮਰਸ ਹੈ।
ਹਾਂਜੀ
ਠੀਕ ਹੈ, ਮੇਰੇ ਮੇਰੇ ਪਲੀਜ਼ ਪਲੀਜ਼ ਸਰ ਪਲੀਜ਼, ਮੇਰਾ ਮੇਰਾ ਕੁਐਸਚਨ ਮੇਰਾ ਕੁਐਸਚਨ ਪੂਰਾ ਹੋਣ ਦਿਓ।
ਦੇਖੋ, ਪੈਰਾਸ਼ੂਟ ਕੈਂਡੀਡੇਟ ਕੌਣ ਹੁੰਦਾ? ਜਿਹੜਾ ਕਿਤੇ ਦਿੱਲੀ ਬੰਬੇ ਤੋਂ, ਮੇਰਾ ਤਾਂ ਪਲੇਸ ਆਫ ਬਰਥ ਹੀ ਇਹ ਹੈ, ਪੰਡੋਰੀ ਬਾਬਾ ਦਾਸ ਦਾ ਮੇਰਾ ਜਨਮ ਹੈ।
ਤਾਂ ਇਹਦਾ ਰੀਜ਼ਨ, ਇਸ ਪਾਰਟੀ ਨੂੰ ਚੇਂਜ ਕਰਨ ਦਾ ਰੀਜ਼ਨ, ਕਿਉਂਕਿ ਹੁਣੇ ਜਿੰਪਾ ਸਾਹਿਬ ਨੇ ਵੀ ਇਹੀ ਕਿਹਾ ਬਾਬਾ ਬਾਬਾ ਸਾਹਿਬ ਅੰਬੇਦਕਰ ਦੀਆਂ ਨੀਤੀਆਂ ਤੇ, ਠੀਕ ਹੈ, ਤਾਂ ਬੀਐਸਪੀ ਤੋਂ ਜ਼ਿਆਦਾ ਤਾਂ ਬਾਬਾ ਸਾਹਿਬ ਅੰਬੇਦਕਰ ਦੀਆਂ ਨੀਤੀਆਂ ਤੁਸੀਂ ਆਪ ਖੁਦ ਲੈ ਕੇ ਤੁਰਦੇ ਹੋ, ਤਾਂ ਫਿਰ ਇਹਨੂੰ ਚੇਂਜ ਕਰਨ ਦਾ ਕਿਤੇ ਨਾ ਕਿਤੇ ਕਾਰਨ ਇਹੀ ਹੈ ਵੀ ਤੁਹਾਨੂੰ ਪੂਰੇ ਬੀਐਸਪੀ ਦੇ ਕਿਸੇ ਨੇਤਾ ਦਾ ਸਪੋਰਟ ਹੀ ਨਹੀਂ ਮਿਲਿਆ, ਕਿਉਂਕਿ ਉਹ ਤੁਹਾਨੂੰ ਪਸੰਦ ਹੀ ਨਹੀਂ ਕਰਦੇ ਸੀ।
ਹਾਂਜੀ ਹਾਂਜੀ ਦੇਖੋ, ਮੈਨੂੰ ਪਸੰਦ ਸੀਨੀਅਰ ਲੀਡਰਸ਼ਿਪ ਨੇ ਮੈਨੂੰ ਭੇਜਿਆ ਆ ਤੇ ਪਸੰਦ ਕਰਦੇ ਸੀ ਤਾਂ ਹੀ ਭੇਜਿਆ ਨਾ।
ਜ਼ਿਲ੍ਹਾ ਜ਼ਿਲ੍ਹਾ ਆਪਾਂ ਜ਼ਿਲ੍ਹਾ ਲੀਡਰਸ਼ਿਪ ਦੀ ਗੱਲ ਕਰਦੇ ਸਰ,
ਜ਼ਿਲ੍ਹਾ ਲੀਡਰਸ਼ਿਪ ਨੇ ਨਹੀਂ ਮੇਰੀ ਸਪੋਰਟ ਕੀਤੀ, ਜੇ ਨਹੀਂ ਸਪੋਰਟ ਕੀਤੀ ਤਾਂ ਫਿਰ ਮੈਂ ਹੁਣ ਪਿੱਛੇ ਹਟਣਾ ਸੀ।
ਤਾਂ ਫਿਰ
ਸਰ, ਵੋਟ ਕੱਟੇ ਜਾਣ ਦਾ ਕੀ ਕਾਰਨ?
ਹਾਂਜੀ,
ਤੁਹਾਡੀ ਵੋਟ ਕੱਟੀ ਗਈ, ਉਹਦਾ ਕੀ ਕਾਰਨ?
ਵੋਟ ਕਿਵੇਂ ਘੱਟ ਹੋ ਸਕਦੀ ਹੈ ਯਾਰ? ਮੈਂ ਸਿਟੀਜ਼ਨ ਆਫ ਇੰਡੀਆ ਹੈਗਾ, ਮੈਂ ਕੋਈ ਉਹ ਤਾਂ ਹੁਣ ਜੋ ਮਰਜ਼ੀ ਕਹੀ ਜਾਣ, ਹੁਣ
ਸਰ ਸਰ ਉਹਨਾਂ ਦਾ ਮੈਸੇਜ ਗਿਆ ਔਰ।
ਤੁਸੀਂ
ਜੋ ਮਰਜ਼ੀ।
ਇੱਕ ਇੱਕ ਤੁਸੀਂ ਕਹਿ ਰਹੇ ਇੱਕ ਤੁਸੀਂ ਕਹਿ ਰਹੇ
ਤੁਸੀਂ ਆਪ ਹੀ ਤੁਸੀਂ ਆਪ ਹੀ ਕਿਹਾ।
ਹਾਂਜੀ,
ਸੀਗੇ ਤੁਹਾਡੇ ਦਾਦਾ ਜੀ ਨਾਲ ਵੀ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਜ਼ਿਲ੍ਹਾ ਪ੍ਰਧਾਨ ਵੱਲੋਂ।
ਦਾਦਾ ਜੀ ਨਾਲ ਨਹੀਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜਿਵੇਂ ਮੇਰੇ ਨਾਲ ਮੇਰੇ ਫਾਦਰ ਫਾਦਰ ਨਹੀਂ ਹੈਗੇ, ਪਿੱਛੇ ਡੈਥ ਹੋ ਗਈ ਸੀ, ਤਾਂ ਮੇਰੇ ਦਾਦਾ ਜੀ, ਮੇਰੇ ਚਾਚਾ ਜੀ ਮੇਰੇ ਨਾਲ ਹੈ ਹਮੇਸ਼ਾ। ਹੁਣ ਜਿਵੇਂ ਆਪਾਂ ਇੱਥੇ ਮੀਟਿੰਗ 'ਚ ਆਏ ਹਾਂ ਤੇ ਜੇ ਕੋਈ ਮੇਰੇ ਨਾਲ ਮੇਰਾ ਰਿਸਪੈਕਟੇਬਲ ਆਏਗਾ ਤਾਂ ਉਹ ਮੇਰੇ ਨਾਲ ਹੀ ਬੈਠੇਗਾ ਨਾ। ਉਹਨਾਂ ਨੇ ਕਹਿਣਾ ਕਿ ਜੀ ਤੁਸੀਂ ਇੱਥੇ ਕਿਉਂ ਬੈਠ ਗਏ, ਤੁਸੀਂ ਮਤਲਬ ਹੁਣ ਇੱਥੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ।
ਸੁਮਨ ਜੀ, ਇਸ ਇਲੈਕਸ਼ਨ ਦੇ ਵਿੱਚ ਖਾਸ ਤੌਰ ਤੇ ਇੱਕ ਟੈਗ ਡਾਕਟਰ ਰਾਜਕੁਮਾਰ ਨੂੰ ਮਿਲਿਆ ਸੀ, ਉਹ ਤੁਹਾਨੂੰ ਵੀ ਮਿਲ ਰਿਹਾ, ਦਲ ਬਦਲੂ। ਤਾਂ ਜੇ ਤੁਹਾਨੂੰ ਲੱਗਦਾ ਸੀਗਾ ਵੀ ਤੁਹਾਡੀ ਨਹੀਂ ਪੁੱਛਗਿੱਛ ਹੋ ਰਹੀ ਹੈ, ਤੁਹਾਨੂੰ ਜ਼ਿਲ੍ਹਾ ਜਿਹੜੀ ਲੀਡਰਸ਼ਿਪ ਆ ਬੀਐਸਪੀ ਦੀ ਨਹੀਂ ਪਸੰਦ ਕਰਦੀ, ਤਾਂ ਸਾਇਲੈਂਟ ਵੀ ਹੋ ਸਕਦੇ ਸੀ, ਉਮੀਦਵਾਰੀ ਤੋਂ ਕੁਇਟ ਵੀ ਕਰ ਸਕਦੇ ਸੀ।
ਦੇਖੋ, ਦਲ ਬਦਲੂ ਦਲ ਬਦਲੂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਆ ਕਿ ਜਿਹੜਾ ਕੋਈ ਵੀ ਪੋਲੀਟੀਕਲ ਪਾਰਟੀ ਹੈ ਉਹਦਾ ਕੰਮ ਹੈ ਸੋਸ਼ਲ ਵਰਕ।
ਆਮ ਆਦਮੀ ਪਾਰਟੀ ਜਾਣ ਦਾ ਕੀ ਪ੍ਰਸ਼ਨ?
ਸੋਸ਼ਲ ਵਰਕ ਹੀ ਕਰਨਾ ਹੈ, ਜਾਂ ਤਾਂ ਹੋਵੇ ਨਾ ਅਸੀਂ ਕਿਸੇ ਹੋਰ ਕੰਮ 'ਚ ਪੈ ਗਏ ਹੋਈਏ।
ਆਰੋਪ ਤਾਂ ਤੁਹਾਡੀ ਬੀਐਸਪੀ ਇਹ ਲਗਾ ਰਹੀ ਹੈ ਵੀ ਤੁਸੀਂ ਤਾਂ ਆਮ ਆਦਮੀ ਪਾਰਟੀ ਚੱਲ ਗਏ, ਵੀ ਤਿੰਨ ਸਾਲ ਦੀ
ਦੇਖੋ,
ਦੇਖੋ, ਮੈਂ
ਸਰਕਾਰ ਹਲੇ ਪਈ ਹੈ ਤਾਂ ਰਾਜ ਕਰਾਂਗੇ।
ਮੈਂ
ਸੋਸ਼ਲ ਵਰਕ ਦੇਖੋ ਦਸ ਪੰਦਰਾਂ ਸਾਲ ਤੋਂ ਕਰ ਰਹੇ ਆ, ਪਰ ਇਕੱਲਾ ਬੰਦਾ ਕੀ ਕਰ ਸਕਦਾ?
ਸਰ, ਉਹ ਤਾਂ ਕਹਿੰਦੇ ਤੁਹਾਡਾ ਚਿਹਰਾ ਹੀ ਨਹੀਂ
ਨਹੀਂ ਬ੍ਰਦਰ, ਇੱਕ
ਹੁਣ ਤੁਸੀਂ
ਦੇਖਿਆ ਕਦੀ।
ਇੱਕ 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 ਗੱਲ ਤਾਂ ਪੱਕੀ ਹੈ ਵੀ ਜਦੋਂ ਡਾਕਟਰ ਸਾਹਿਬ ਨੇ ਪਾਰਟੀ ਜੁਆਇਨ ਕੀਤੀ ਹੈ, ਮੇਰੀ ਮਾਫ ਕਰਨਾ, ਤੇ ਸਾਰੀ ਲੀਡਰਸ਼ਿਪ ਨੇ ਆਮ ਆਦਮੀ ਪਾਰਟੀ ਨੇ ਇਕੱਠੀ ਹੋ ਕੇ, ਈਵਨ then ਕਿ ਅਸੀਂ ਜਿਸ ਦਿਨ ਇਹਨਾਂ ਨੇ ਆਪਦਾ ਜੁਆਇਨ ਕੀਤੀ ਹੈ, ਟਿਕਟ ਵੀ ਅਨਾਉਂਸ ਨਹੀਂ ਹੋਈ ਸੀ, ਸਾਰੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਸਵਾਗਤ ਕੀਤਾ ਔਰ ਪੰਜ ਤੋਂ ਜ਼ਿਆਦਾ ਉਸ ਦਿਨ ਸਾਡੇ ਸਾਡੇ ਬੱਸਾਂ ਜਾਣੀਆਂ, ਤੀਰਥ ਯਾਤਰਾ ਸੀਗੀ, ਹੋਰ ਸੀਗੀਆਂ ਸਾਰੀਆਂ, ਅਸੀਂ ਡਾਕਟਰ ਸਾਹਿਬ ਨੂੰ ਸਾਰੀ ਪਾਰਟੀ ਦੇ ਨਾਲ ਲੈ ਕੇ ਕੀਤਾ।
ਪ੍ਰੈਸ ਕਾਨਫਰੰਸ ਲਈ ਤੁਸੀਂ ਵੀ ਤਾਂ ਇੰਨੇ ਲੋਕ ਆਏ ਹੋ।
ਦੇਖੋ, ਕਿਸੇ ਪਾਰਟੀ ਦਾ ਫਰਜ਼ ਹੁੰਦਾ ਜਦੋਂ ਸੀਨੀਅਰ ਲੀਡਰਸ਼ਿਪ ਟਿਕਟ ਦਿੰਦੀ ਹੈ ਜਾਂ ਜੁਆਇਨ ਕਰਾਉਂਦੀ ਹੈ ਜਾਂ ਕੁਝ ਕਰਦੀ ਹੈ ਤੇ ਸਾਰੀ ਪਾਰਟੀ ਔਰ ਸੰਗਠਨ ਉਹਦਾ ਸਵਾਗਤ ਕਰਦੇ ਆ। ਹੁਣ ਜਦੋਂ ਇੱਕ ਆਦਮੀ ਉਹਨੇ ਉਸ ਆਈਡੀਓਲੋਜੀ ਨਾਲ ਤੁਰਿਆ, ਡਾਕਟਰ ਅੰਬੇਡਕਰ ਸਾਹਿਬ ਦੀ ਆਈਡੀਓਲੋਜੀ ਜਿਹੜੀ ਆ ਸਾਰਿਆਂ ਦੇ ਲਈ ਹੈ, ਸਾਰੀਆਂ ਪਾਰਟੀਆਂ ਦੀ ਹੈ। ਆਮ ਆਦਮੀ ਪਾਰਟੀ ਸਭ ਤੋਂ ਨੰਬਰ ਇੱਕ ਤੇ ਉਹਨੂੰ ਫੋਲੋ ਕਰ ਰਹੀ ਹੈ। ਤੁਹਾਨੂੰ ਇਹ ਵੀ ਮੈਂ ਦੱਸਣਾ ਚਾਹੁੰਦਾ, ਮੈਂ ਮੈਂ ਬ੍ਰਦਰ ਇੱਕ ਮਿੰਟ, ਦੇਖੋ ਸਾਡੀ ਆਈਡੀਓਲੋਜੀ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਜਿੰਨੇ ਪੰਜਾਬ ਦੇ ਆਫਿਸ ਹੈ, ਸਾਡੇ ਸੁਪਰੀਮੋ ਸਾਹਿਬ ਦਾ ਆਫਿਸ ਦੇਖ ਲਓ, ਉੱਥੇ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਪੂਰੀ ਦੁਨੀਆ ਨੂੰ ਇੱਕ ਨਵਾਂ ਰਸਤਾ, ਡੈਮੋਕ੍ਰੇਸੀ ਦਾ ਵੱਡਾ ਰਸਤਾ ਦੇਣ ਵਾਲੇ ਡਾਕਟਰ ਅੰਬੇਡਕਰ ਸਾਹਿਬ ਦੇ। ਤੋਂ ਇਹਨਾਂ ਨੇ ਇੱਕ ਕਰਤਾ ਉਸ ਆਈਡੀਓਲੋਜੀ ਦੇ ਕੰਮ ਨਹੀਂ, ਉਸ ਪਾਰਟੀ ਦਾ ਕੰਮ ਕਰਨਾ ਚਾਹੁੰਦੇ। ਬਟ ਗੱਲ ਇਹ ਹੈ ਵੀ ਜਦ ਸਵਾਗਤ ਨਹੀਂ ਹੋਏਗਾ, ਅਲਟੀਮੇਟਲੀ ਬੰਦਾ ਜਿਹੜਾ ਹੈ ਉਹ ਕੰਮ ਤਾਂ ਸਾਰੇ ਨੇ ਕਰਨਾ, ਉਹਨੂੰ ਜੋ ਜਿਹੜਾ ਅੱਛਾ ਪਲੇਟਫਾਰਮ ਲੱਗੇਗਾ ਉੱਥੇ ਕੰਮ ਕਰੇਗਾ ਜਾ ਕੇ।
ਸਰ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਮੈਂ ਉਹਨਾਂ ਦੇ ਮੈਂ ਉਹਨਾਂ ਦੇ ਸਵਾਲ ਤੇ ਹੀ ਮੈਂ ਉਹਨਾਂ ਦੇ ਸਵਾਲ ਤੇ ਹੀ ਤੁਹਾਡਾ ਜਵਾਬ, ਮਤਲਬ ਨਵਾਂ ਸਵਾਲ ਕਰ ਲੈਂਦਾ ਉਹਨਾਂ ਦੇ ਜਵਾਬ ਤੇ।
ਹਾਂ ਜੀ ਜੀ ਜੀ
ਸਰ ਮੈਂ ਕਹਿੰਦਾ ਡਾਕਟਰ ਰਾਜ ਕੁਮਾਰ ਨੇ, ਅੱਜ ਲੋਕਤੰਤਰ ਦਾ ਟਾਈਮ ਹੈ, ਅੱਜ ਡਾਕਟਰ ਰਾਜ ਕੁਮਾਰ ਨੇ ਪਾਰਟੀ ਜੁਆਇਨ ਕੀਤੀ, ਲੋਕਾਂ ਨੇ ਉਮਰ ਉਡਾਇਆ ਵੀ ਫੇਕ ਲੈਟਰ ਸਕੈਮ ਕਰਕੇ ਕਰ ਲਈ, ਡਰਦੇ ਕਰ ਲਈ, ਠੀਕ ਹੈ ਜੀ।
ਜੀ
ਉਹ ਸੀਗਾ ਪਹਿਲਾਂ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਸੀ। ਇੱਕ ਪਾਰਟੀ ਹੁਣੀ ਉਹ ਕਹਿ ਕੇ ਹਟੇ ਵੀ ਮੇਰੇ ਤੇ ਹਾਈ ਕਮਾਂਡ ਨੇ ਵਿਸ਼ਵਾਸ ਕੀਤਾ, ਠੀਕ ਹੈ ਨਾ?
ਬਿਲਕੁਲ।
ਹਾਈ ਕਮਾਂਡ ਨੇ ਵਿਸ਼ਵਾਸ ਕਰਕੇ ਉਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ। ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਹੁਣ ਡਾਕਟਰ ਰਾਜ ਜੇ ਮੰਨ ਲਓ ਕਿਸੇ ਹੋਰ ਪਾਰਟੀ ਚੱਲ ਜੂਗੇ ਤਾਂ ਤੁਸੀਂ ਉਹਨਾਂ ਨੂੰ ਕਿਸ ਨਜ਼ਰ ਨਾਲ ਦੇਖੋਗੇ?
ਆਹ ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਜ਼ਰੂਰ ਜਵਾਬ ਦੇਣਾ ਚਾਹੁੰਦਾ ਵੀ ਤੁਸੀਂ ਦਲ ਬਦਲੀ ਦੀ ਗੱਲ ਕੀਤੀ ਹੈ ਔਰ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਦੀ ਪੰਜਾਬ ਦੀ ਬਿਹਤਰੀ ਦੇ ਲਈ, ਮੈਂ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦੇਣਾ ਕਿ ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਵੀ ਮੈਂ ਸਮਝਦਾ ਕਿ ਜੋ ਮੈਂ ਸਟੈਪ ਲਿਆ ਉਹ ਬਿਲਕੁਲ ਠੀਕ ਹੈ।
ਸਰ ਮੇਰੇ ਸਵਾਲ ਦਾ ਜਵਾਬ ਨਹੀਂ ਆਇਆ।
ਬਾਕੀ ਮੀਡੀਆ ਵਿੱਚੋਂ ਵੀ ਮੈਂ ਕਈ ਸਾਥੀ ਦੇਖਦਾ, ਉਹ ਅੱਜ ਇਸ ਮੀਡੀਆ 'ਚ ਹੁੰਦੇ ਆ, ਪਰਸੋਂ ਕਿਸੇ ਮੀਡੀਆ 'ਚ ਹੁੰਦੇ ਆ, ਚੌਥ ਨੂੰ ਕਿਸੇ ਮੀਡੀਆ 'ਚ ਹੁੰਦੇ ਆ, ਪਰ ਉਹਦਾ ਮਤਲਬ ਇਹ ਨਹੀਂ ਵੀ ਉਹ ਦਲ ਬਦਲੂ ਆ। ਉਹਦਾ ਮਤਲਬ ਇਹ ਕਿ ਮੀਡੀਆ 'ਚ ਬੈਟਰ ਕਰਨਾ ਚਾਹੁੰਦੇ ਆ, ਮੀਡੀਆ 'ਚ ਬੈਟਰ ਪਰਫਾਰਮ ਕਰਨਾ ਚਾਹੁੰਦੇ ਆ। ਸੋ ਮੀਡੀਆ 'ਚ ਕਿਉਂ ਉਹ ਕਮਿਟਡ ਹੈ, ਉਹ ਲੋਕ ਕਮਿਟਡ ਨੇ, ਇਸ ਕਰਕੇ ਮੀਡੀਆ ਦਾ ਜਿਹੜਾ ਉਹ ਪ੍ਰੋਫਾਈਲ ਜਾਂ ਟਰੈਕ ਬਦਲਦੇ ਆ, ਉਹ ਇਸ ਕਰਕੇ ਬਦਲਦੇ। ਬਾਕੀ ਠੀਕ ਹੈ, ਅਸੀਂ ਜਿਹੜੀ ਜੇ ਪਾਰਟੀ ਬਦਲੀ ਹੈ ਤੇ ਬਿਲਕੁਲ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਦਲੀ ਹੈ ਤੇ ਬਿਲਕੁਲ ਕੰਮ ਕਰਾਂਗੇ ਵੀ, ਕੰਮ ਕੀਤੇ ਵੀ ਹੈ ਤੇ ਕਰਾਂਗੇ।
Sir, media media is not a party, media is not a party.
ਨਹੀਂ, media is this it's a person.
ਅਦਾਰਾ ਚੇਂਜ ਕਰਨਾ, ਅਦਾਰਾ ਚੇਂਜ ਕਰਨਾ, ਅਦਾਰਾ ਚੇਂਜ ਕਰਨਾ ਤੋਂ ਪਾਰਟੀ ਚੇਂਜ ਕਰਨਾ।
ਨਹੀਂ, ਅਦਾਰਾ ਨਹੀਂ, ਨਹੀਂ ਨਹੀਂ ਤੁਸੀਂ ਦੇਖੋ ਨਾ, ਤੁਸੀਂ ਆਪਣੇ ਆਪ ਨੂੰ ਤਾਂ ਕਹਾ ਕੇ ਰਾਜੀ ਨਹੀਂ, ਤੁਸੀਂ ਅਗਲੇ ਤੇ ਇਲਜ਼ਾਮ। ਜਦੋਂ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ, ਆਪਾਂ ਉਹ ਸੁਣ ਲਈ ਤਾਂ ਮੈਂ ਤੁਹਾਨੂੰ ਕਿਹਾ ਵੀ ਜੇ ਤੁਸੀਂ ਮੀਡੀਆ 'ਚ ਬੈਟਰ ਪਰਫਾਰਮ ਕਿਸੇ ਸਟਰੀਮ 'ਚ ਕਰਨਾ ਚਾਹੁੰਦੇ, ਤੁਸੀਂ ਆਪਾਂ ਸਵਿਚ ਕਰ ਲੈਂਦੇ ਹਾਂ। ਸੋ ਅਸੀਂ ਪਾਰਟੀ ਜੇ ਜੇ ਅਸੀਂ ਅਸੀਂ ਮੀਡੀਆ ਤੋਂ ਸਵਿਚ ਨਹੀਂ ਕਰ ਕਰ ਸਕਦੇ, ਅਸੀਂ ਜੇ ਬੈਟਰ ਕਰਨਾ ਚਾਹੁੰਦੇ, ਅਸੀਂ ਪਾਰਟੀ 'ਚ ਸਵਿਚ ਕੀਤੀ ਹੈ ਤੇ ਆਮ ਆਦਮੀ ਪਾਰਟੀ 'ਚ ਬੈਟਰ ਕਰਨਾ ਚਾਹੁੰਦੇ, ਇਹਦਾ ਮਤਲਬ ਇਹ ਹੈ।
ਸਰ ਤੁਸੀਂ ਜਵਾਬ
ਕੰਮ ਤਾਂ ਸੇਮ ਹੀ ਆ ਸੋਸ਼ਲ ਵਰਕ।
ਹਾਂ, ਮੈਂ ਬਿਲਕੁਲ ਜਵਾਬ ਦੇਵਾਂਗਾ, ਦੱਸੋ ਤੁਸੀਂ।
ਜੀ।
ਜੀ
ਇੱਕ ਇੱਕ ਮਿੰਟ ਸਰ, ਕੋਈ ਕਿਸੇ ਤਰ੍ਹਾਂ ਦਾ ਦਬਾਅ ਇੱਧਰ ਆਉਣ ਲਈ ਜਾਂ
ਮੈਂ ਦਬਾਅ, ਮੈਂ ਤਾਂ ਬਹੁਤ ਖੁਸ਼ ਹਾਂ ਇੱਧਰ ਆ ਕੇ। ਉੱਧਰ ਮੈਂ ਹਿਊਮਿਲੇਟਡ ਫੀਲ ਕਰਦਾ ਸੀ, ਮੈਂ ਉੱਥੇ ਦਬਾਅ ਫੀਲ ਕਰਦਾ।
ਨਹੀਂ, ਤੁਹਾਨੂੰ ਤੁਹਾਡੇ ਨਾਲ ਹੋਰ ਵੀ ਤੁਹਾਡੇ ਕੋਈ ਬੀਐਸਪੀ ਦੇ ਲੀਡਰ ਤੁਹਾਡੇ ਨਾਲ ਇੱਧਰ ਆਏ, ਤੁਸੀਂ ਇਕੱਲੇ ਹੀ ਆਏ?
ਦੇਖੋ, ਮੈਂ ਮੈਂ ਕੈਂਡੀਡੇਟ ਆ ਗਿਆ ਤੇ ਮੈਂ ਇਕੱਲੇ ਦੇ ਨਾਲ ਹੀ।
ਤੁਹਾਡੇ ਨਾਲ।
ਨਹੀਂ, ਇੱਕ ਕੋਈ ਮੈਡਮ ਪਰਮਾਰ ਔਰ ਦੋ ਨਾਮ ਕੋਈ ਹੋਰ ਆ ਰਹੇ।
ਇੱਦਾਂ ਦੇ ਬਹੁਤ ਲੋਕ ਆਣਗੇ, ਹਾਲੇ ਤੇ ਮਤਲਬ ਬਹੁਤ ਲੋਕ ਨੇ।
So thank you ਜੀ।
Okay brother, thank you.